ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਹੁਤ ਠੀਕ ਠਾਕ ਹਾਂ, ਤੰਦਰੁਸਤ ਹਾਂ। ਪਰਮਾਤਮਾ ਤੋਂ ਤੁਹਾਡੀ ਤੰਦਰੁਸਤੀ ਦੀ ਕਾਮਨਾ ਕਰਦੇ ਹਾਂ। ਤੇ ਲਓ ਜੀ, ਅੱਜ ਆਪਾਂ ਮਿਲਾਵਾਂਗੇ ਤੁਹਾਨੂੰ ਆਪਣੇ ਮਹਿਮਾਨਾਂ ਦੇ ਨਾਲ। ਤੇ ਮਹਿਮਾਨ ਹਜੇ ਸੁੱਤੇ ਪਏ ਨੇ, ਬੇਫਿਕਰੀ ਦੀ ਨੀਂਦ ਸੁੱਤੇ ਪਏ ਨੇ। 7:45 ਹੋ ਗਏ ਤੇ ਮੈਨੂੰ ਉੱਠੀ ਨੂੰ ਹੋ ਗਏ 2 ਘੰਟੇ ਤੇ ਪਰ ਮਹਿਮਾਨ ਹਜੇ ਸੁੱਤੇ ਹੋਏ ਨੇ। ਜਦੋਂ ਆਪਾਂ ਕਿਤੇ ਜਾਂਦੇ ਹਾਂ ਨਾ, ਜਿੱਥੇ ਆਪਣੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ, ਉੱਥੇ ਆਪਾਂ ਨੂੰ ਬੇਫਿਕਰੀ ਦੀ ਨੀਂਦ ਆਉਂਦੀ ਹੈ ਤੇ ਬੇਫਿਕਰੀ ਦੀ ਨੀਂਦ ਬਾਹਲੀ ਵਧੀਆ ਹੁੰਦੀ ਹੈ। ਉਦੋਂ ਅਸੀਂ ਜਦੋਂ ਮਰਜ਼ੀ ਸੌਂਈਏ ਗੱਲਾਂ ਗੁੱਲਾਂ ਮਾਰ ਕੇ। ਰਾਤ ਵੈਸੇ ਲੇਟ ਸੁੱਤੇ ਸੀ, ਪਰ ਮੈਂ ਫਿਰ ਵੀ ਜਲਦੀ ਉੱਠ ਗਈ ਸੀ ਕਿਉਂਕਿ ਮੇਰੇ ਥੋੜ੍ਹੇ ਥੋੜ੍ਹੇ ਸ਼ੌਪ ਸ਼ੂਪ ਦੇ ਕੰਮ ਹੁੰਦੇ ਨੇ ਜੀ, ਸਵੇਰੇ ਸਵੇਰੇ ਐਡਰੈਸ ਵਗੈਰਾ ਲਿਖਣੇ ਹੁੰਦੇ ਨੇ। ਤੇ ਭਾਵੇਂ ਸਕੂਲ ਦੀ ਕੋਈ ਹੁਣ ਅੱਜ ਕੱਲ੍ਹ ਜਾਣ ਦੀ ਡਿਊਟੀ ਦੀ ਟੈਨਸ਼ਨ ਤਾਂ ਨਹੀਂ ਹੈਗੀ, ਛੁੱਟੀਆਂ ਹੋ ਗਈਆਂ, ਪਰ ਫਿਰ ਵੀ ਬਾਕੀ ਜ਼ਿੰਮੇਵਾਰੀਆਂ ਦੀ ਟੈਨਸ਼ਨ ਹੈ ਜਿਹੜੀ ਉਹ ਨਾਲ ਨਾਲ ਹੁੰਦੀ ਹੈ। ਸੋ ਟਾਈਮ 'ਤੇ ਉੱਠ ਗਈ, ਪਰ ਮਹਿਮਾਨ ਹਜੇ ਬਾਹਲੀ ਬੇਫਿਕਰੀ ਦੀ ਨੀਂਦ ਸੁੱਤੇ ਹੋਏ ਨੇ। ਅਜੇ ਤਾਂ ਮੈਨੂੰ ਲੱਗਦਾ ਉਠਾਉਣੇ ਪੈਣਗੇ, ਅਸੀਂ ਉਠਾ ਨਹੀਂ ਰਹੇ ਵੀ ਚੱਲ ਸੁੱਤੇ ਰਹਿਣ ਦਿਓ। ਮਸਾਂ ਘਰਾਂ ਚੋਂ ਨਿਕਲ ਕੇ ਅਗਲਾ ਆਉਂਦਾ ਆਪਦੀਆਂ ਜ਼ਿੰਮੇਵਾਰੀਆਂ ਚੋਂ, ਵੀ ਚੱਲ ਕੋਈ ਗੱਲ ਨਹੀਂ, ਉੱਠ ਕੇ ਕਰਨਾ ਵੀ ਕੀ ਹੈ। ਕੀ ਆ ਨੀ ਬੀਬੀ? ਮੈਂ ਕਰ ਦਿੰਨੀ ਆ, ਮੈਂ ਕਰ ਦਿੰਨੀ ਆ। ਤੇ ਬਸ ਮੈਂ ਰੱਖਦੀ ਆ ਆਲੂ ਬੋਇਲ ਕਰਨੇ, ਕਿਉਂਕਿ ਅੱਜ ਖਵਾਵਾਂਗੇ ਆਪਾਂ ਆਲੂ ਵਾਲੇ ਪਰੌਂਠੇ ਉਹਨਾਂ ਨੂੰ ਬ੍ਰੇਕਫਾਸਟ ਦੇ ਵਿੱਚ। ਤੇ ਤਿਆਰੀ ਕਰਕੇ ਰੱਖ ਦਿੰਨੀ ਆ ਸੰਦੀਪ ਤੋਂ ਪਹਿਲਾਂ, ਕਿਉਂਕਿ ਸੰਦੀਪ ਥੋੜ੍ਹਾ ਲੇਟ ਆਉਂਦੀ ਆ, ਦੂਰੋਂ ਆਉਂਦੀ ਆ, ਇਸ ਕਰਕੇ ਉਹਨੂੰ 9:15, 9:30 ਹੋ ਜਾਂਦੇ ਨੇ। ਵੈਸੇ ਤਾਂ ਜੀ ਇਹ 7:45 ਹੋ ਗਏ, ਅਜੇ ਉੱਠੇ ਨਹੀਂ, ਅਜੇ ਚਾਹ ਪੀਣੀ ਆ ਤੇ ਰੋਟੀ ਦਾ ਤਾਂ ਲੇਟ ਹੀ ਹੋਊਗਾ ਕੰਮ, ਪਰ ਮੈਂ ਫਿਰ ਵੀ ਆਲੂ ਬੋਇਲ ਕਰਕੇ ਰੱਖ ਦਿੰਦੀ ਹਾਂ ਤੇ ਆ ਕੇ ਫਿਰ ਉਦੋਂ ਠੰਡੇ ਹੋ ਜਾਣਗੇ, ਫਿਰ ਉਹ ਆ ਕੇ ਬਣਾ ਲੂਗੀ ਪਰੌਂਠੇ। ਠੀਕ ਹੈ ਜੀ, ਚਲੋ ਆਲੂ ਬੋਇਲ ਕਰਨੇ ਰੱਖਦੇ ਆ ਮੈਂ, ਫਿਰ ਮਿਲਾਂਗੇ ਆਪਾਂ। ਹੁਣ ਤੁਹਾਨੂੰ ਮਹਿਮਾਨਾਂ ਦੇ ਨਾਲ ਹੀ ਮਿਲਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਤੇ ਤੁਹਾਡੀ ਤੰਦਰੁਸਤੀ ਦੀ ਕਾਮਨਾ ਕਰਦੇ ਹਾਂ। ਤੇ ਮੈਂ ਨਾ ਕੱਲ੍ਹ ਤੁਹਾਨੂੰ ਦੱਸਿਆ ਸੀਗਾ ਕਿ ਆਪਣੇ ਰਿਸ਼ਤੇਦਾਰ ਆਏ ਹੋਏ ਨੇ, ਵੀ ਮੈਂ ਤੁਹਾਨੂੰ ਕੱਲ੍ਹ ਵਾਲੇ ਵਲੌਗ 'ਚ ਮਿਲਾਉਂਗੀ, ਪਰ ਤੁਸੀਂ ਉਨੀ ਦੇਰ ਦੇ ਵਿੱਚ ਅੰਦਾਜ਼ੇ ਲਾ ਲਓ, ਗੈਸ ਲਾ ਲਓ ਕਿ ਕੌਣ ਆਇਆ ਹੋਊਗਾ, ਹਨਾ। ਬਹੁਤ ਸਾਰੀਆਂ ਭੈਣਾਂ ਨੇ ਮੇਰੀ ਸਿਸਟਰ ਦਾ ਨਾਮ ਲਿਆ ਕਿ ਬਲਕਰਨ ਆਈ ਹੋਊਗੀ, ਬਲਕਰਨ ਆਈ ਹੋਊਗੀ। ਉਹ ਇੱਕ ਕੋਇਨਸੀਡੈਂਸ ਹੋ ਗਿਆ ਕਿ ਉਧਰੋਂ ਤਾਂ ਉਹਨੇ ਵਲੌਗ ਪਾਤਾ ਕਿ ਮੈਂ ਪੇਕੇ ਜਾ ਰਹੀ ਹਾਂ, ਸੂਟ ਦਿਖਾਤੇ, ਔਰ ਉਧਰੋਂ ਮੈਂ ਪੁੱਛ ਲਿਆ, ਬਾਈ ਚਾਂਸ ਹੀ ਮੈਂ ਪੁੱਛ ਲਿਆ ਕਿ ਕੌਣ ਆਇਆ ਹੋਊਗਾ, ਹਨਾ, ਸਾਡੇ ਘਰ, ਤੁਸੀਂ ਗੈਸ ਲਾਓ। ਪਰ ਮੈਨੂੰ ਇਹ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਤੁਸੀਂ ਆਪਣੇ ਗੈਸ ਦੇ ਵਿੱਚ ਇਦਾਂ ਗਲਤ ਹੋ ਜਾਓਗੇ। ਮੈਨੂੰ ਐ ਸੀਗਾ ਤੁਹਾਡੀ ਜਿਹੜੀ ਜੱਜਮੈਂਟ, ਤੁਹਾਡਾ ਜਿਹੜੇ ਗੈਸ ਹੈਗਾ ਉਹ 100% ਠੀਕ ਜਾਊਗਾ, ਕਿਉਂਕਿ ਹਮੇਸ਼ਾ ਠੀਕ ਜਾਂਦਾ ਹੁੰਦਾ, ਪਰ ਇਸ ਵਾਰ ਤੁਹਾਡਾ ਜਿਹੜਾ ਗੈਸ ਹੈਗਾ ਉਹ ਗਲਤ ਚਲਿਆ ਗਿਆ। ਮੈਨੂੰ ਇਹਦਾ ਬਿਲਕੁਲ ਵੀ ਨਹੀਂ ਪਤਾ ਸੀਗਾ ਕਿ ਇਸ ਤਰ੍ਹਾਂ ਹੋਊਗਾ। ਮੈਨੂੰ ਤਾਂ ਐ ਸੀਗਾ ਤੁਸੀਂ ਬਿਲਕੁਲ ਸਹੀ ਅੰਦਾਜ਼ਾ ਲਾ ਦੋਗੇ, ਹਨਾ, ਪਰ ਤੁਹਾਡਾ ਜਿਹੜਾ ਗੈਸ ਹੈਗਾ ਉਹ ਬਿਲਕੁਲ ਗਲਤ ਗਿਆ। ਸਹੀ ਨਹੀਂ ਆ ਰਹੀ ਕਿਸੇ ਪਾਸੋਂ ਵੀ। ਬਾਹਰ ਚੱਲਦੇ ਹਾਂ ਆਪਾਂ। ਲਾਈਟ ਚਲੀ ਗਈ ਸੀ ਔਰ ਹੁਣ ਆ ਗਈ ਆ।
ਤੇ ਤੁਹਾਡਾ ਜਿਹੜਾ ਗੈਸ ਹੈਗਾ ਉਹ ਬਿਲਕੁਲ ਹੀ ਗਲਤ ਚਲਿਆ ਗਿਆ। ਮੇਰੇ ਸਿਸਟਰ ਨਹੀਂ ਆਏ ਤੇ ਕੌਣ ਆਇਆ ਹਜੇ ਵੀ ਤੁਸੀਂ ਅੰਦਾਜ਼ਾ ਲਾ ਲਓ, ਗੈਸ ਲਾ ਲਓ ਥੋੜੀ ਦੇਰ। ਉਸ ਤੋਂ ਬਾਅਦ ਆਪਾਂ ਫਿਰ ਆਪਣੇ ਰਿਸ਼ਤੇਦਾਰਾਂ ਨੂੰ ਮਿਲਾ ਦਾਂਗੇ, ਕਿਉਂਕਿ ਰਿਸ਼ਤੇਦਾਰ ਆਪਣੇ ਕਮਰੇ 'ਚ ਨਹੀਂ ਹੈਗੇ ਹੁਣ ਇਸ ਟਾਈਮ। ਬਾਹਰ ਮੌਸਮ ਬਹੁਤ ਜ਼ਿਆਦਾ ਠੰਡਾ ਹੈਗਾ ਤੇ ਹਵਾ ਚੱਲ ਰਹੀ ਹੈ ਬਹੁਤ ਵਧੀਆ, ਤੇ ਉਹ ਗਏ ਹੋਏ ਨੇ ਬਾਹਰ ਆਪਣਾ ਟਹਿਲਣ, ਹਵਾ ਲੈਣ ਵਾਸਤੇ। ਤੇ ਮੈਂ ਹੁਣੇ ਹੁਣੇ ਉਹਨਾਂ ਵਾਸਤੇ ਨਾ ਸੂਜੀ ਦੀ ਖੀਰ ਬਣਾਈ ਸੀਗੀ ਤੇ ਸੂਜੀ ਦੀ ਖੀਰ ਖਵਾਤੀ ਉਹਨਾਂ ਨੂੰ, ਤੇ ਉਹ ਚਲੇ ਗਏ ਮਾੜਾ ਜਿਹਾ ਬਾਹਰ ਗੇੜੀ ਲਾਉਣ ਥੋੜੀ ਜਿਹੀ ਕਿ ਅਸੀਂ ਸੂਜੀ ਦੀ ਖੀਰ ਹਜਮ ਕਰ ਲਈਏ, ਉਸ ਤੋਂ ਬਾਅਦ ਅਸੀਂ ਰਾਤ ਦੀ ਰੋਟੀ ਖਾਣ ਲਈ ਜਗ੍ਹਾ ਬਣਾ ਲਈਏ ਪੇਟ ਦੇ ਵਿੱਚ, ਥੋੜਾ ਬਹੁਤਾ ਤੁਰਾਂਗੇ ਤੇ ਫੇਰ ਹੀ ਬਣੂਗੀ। ਤੇ ਬਾਕੀ ਤਾਂ ਤੁਹਾਨੂੰ ਪਤਾ ਹੀ ਹੈ, ਸੰਦੀਪ ਸਾਰਾ ਕੁਝ ਬਣਾ ਕੇ ਗਈ ਹੋਈ ਹੈ। ਬਣਾਉਣਾ ਮੈਂ ਉਹਨਾਂ ਲਈ ਟੇਢਾ ਹਲਵਾ ਸੀਗਾ। ਬਹੁਤ ਸਾਰੀਆਂ ਭੈਣਾਂ ਨੇ ਬਣਾਇਆ ਜੀ ਔਰ ਬਹੁਤ ਸੋਹਣੇ ਸੋਹਣੇ ਕਮੈਂਟ ਵੀ ਕੀਤੇ, ਦੱਸਿਆ ਕਿ ਬਹੁਤ ਅੱਛਾ ਬਣਿਆ। ਸੂਜੀ ਭਿਉਂਤੀ ਪਈ ਸੀਗੀ ਮੇਰੀ ਪਾਣੀ ਦੇ ਵਿੱਚ। ਬਾਅਦ ਚ ਪਤਾ ਨਹੀਂ ਕਿਉਂ ਮੇਰਾ ਮੂਡ ਚੇਂਜ ਹੋ ਗਿਆ ਕਿ ਆਪਾਂ ਸੂਜੀ ਦੀ ਖੀਰ ਬਣਾਈਏ। ਮੈਂ ਵੈਸੇ ਕਦੇ ਵੀ ਸੂਜੀ ਦੀ ਖੀਰ ਨਹੀਂ ਬਣਾਈ ਸੀਗੀ, ਮੈਂ ਫਸਟ ਟਾਈਮ ਸੂਜੀ ਦੀ ਖੀਰ ਬਣਾਈ ਔਰ ਬਹੁਤ ਵਧੀਆ ਬਣੀ, ਬਹੁਤ ਡਿਲੀਸ਼ੀਅਸ ਬਣੀ, ਬਹੁਤ ਟੇਸਟੀ ਬਣੀ। ਤੇ ਉਹ ਅਸੀਂ ਹੁਣ ਖਾ ਚੁੱਕੇ ਹਾਂ ਤੇ ਹੁਣ ਉਹ ਚਲੇ ਗਏ ਨੇ ਬਾਹਰ ਥੋੜਾ ਜਿਹਾ ਟਹਿਲਣ, ਤੇ ਮੈਂ ਕਿਹਾ ਮੈਂ ਵਲੌਗ ਬਣਾ ਲਾਂ ਕਿ ਮੈਨੂੰ ਬਿਲਕੁਲ ਵੀ ਨਹੀਂ ਸੀ ਇਹ ਲੱਗਿਆ। ਮੈਂ ਤੁਹਾਨੂੰ ਕਿਹਾ ਸੀ ਕਿ ਮੇਰੀਆਂ ਭੈਣਾਂ ਬਹੁਤ ਸਮਾਰਟ ਨੇ ਔਰ ਬਿਲਕੁਲ ਸਹੀ ਜਵਾਬ ਦੇਣਗੀਆਂ, ਪਰ ਜਵਾਬ ਗਲਤ ਚਲੇ ਗਿਆ। ਠੀਕ ਹੈ ਜੀ, ਤੇ ਮੈਂ ਇਹ ਜਵਾਬ ਬਿਲਕੁਲ ਨਹੀਂ ਸੀ ਸੋਚਿਆ। ਚਲੋ ਕੋਈ ਗੱਲ ਨਹੀਂ, ਹਜੇ ਹੋਰ ਟਾਈਮ ਦਿੰਨੀ ਆ ਤੁਹਾਨੂੰ ਮੈਂ, ਤੁਸੀਂ ਆਪਣੇ ਅੰਦਾਜ਼ੇ ਆ ਜਿਹੜੇ ਉਹ ਹੋਰ ਲਾ ਲਓ। ਠੀਕ ਹੈ ਜੀ। ਤੇ ਬਾਕੀ ਇੱਕ ਦੋ ਭੈਣਾਂ ਦੇ ਆਏ ਸੀਗੇ ਮੈਨੂੰ ਫੋਨ, ਕਹਿੰਦੇ ਤੁਸੀਂ ਕਲਰ ਬਾਰੇ ਦੱਸਿਆ, ਸਾਨੂੰ ਬਹੁਤ ਅੱਛਾ ਲੱਗਿਆ ਕਿ ਏਜ ਦੇ ਅਕੋਰਡਿੰਗਲੀ ਜਿਹੜਾ ਕਲਰ ਹੈਗਾ ਉਹ ਥੋੜਾ ਥੋੜਾ ਲਾਈਟ ਹੋ ਜਾਣਾ ਚਾਹੀਦਾ ਹੈਗਾ, ਕਿਉਂਕਿ ਥੋੜਾ ਜਿਹਾ ਨਕਲੀ ਜਿਹੇ ਵਾਲ ਲੱਗਣ ਲੱਗ ਜਾਂਦੇ ਨੇ ਜਦੋਂ ਏਜ ਵੱਧ ਜਾਂਦੀ ਹੈ ਨਾ, ਤੇ ਫਿਰ ਜ਼ਿਆਦਾ ਬਲੈਕ ਕਰੀ ਜਾਈਏ ਤੇ ਫਿਰ ਉਹ ਥੋੜੇ ਜਿਹੇ ਨਕਲੀ ਜਿਹੇ ਵਾਲ ਲੱਗਣ ਲੱਗ ਜਾਂਦੇ ਨੇ। ਚਲੋ ਜੀ, ਭੈਣਾਂ ਸ਼ਾਇਦ ਉਹਨਾਂ ਨੂੰ ਸਹੀ ਲੱਗਿਆ ਹੋਊਗਾ ਇਹ, ਤੇ ਟਰਾਈ ਕਰਨਗੀਆਂ ਲਾਈਟ ਕਲਰ, ਹਨਾ, ਕਰ ਲੈਣਾ ਚਾਹੀਦਾ ਮੈਨੂੰ ਲੱਗਦਾ ਹੁਣ। ਤੇ ਬਾਕੀ ਚਲੋ ਜੀ, ਮਿਲਾਉਣੀ ਆ ਉਹਨਾਂ ਨੂੰ, ਆ ਜਾਣ ਦਿਓ ਥੋੜੀ ਦੇਰ ਦੇ ਵਿੱਚ, ਫਿਰ ਆਪਾਂ ਗੱਲਬਾਤ ਕਰਦੇ ਹਾਂ, ਨਾਲੇ ਆਪਣੇ ਰਿਸ਼ਤੇਦਾਰਾਂ ਨੂੰ ਮਿਲਾਉਣੇ।
ਅੱਛਾ, ਇਹ ਤਾਂ ਨਿੱਕਾ ਜਿਹਾ, ਇਹਨੂੰ ਤਾਂ ਹਜੇ ਕੀ ਲੱਗਣੇ ਲੱਗੇ ਸੀ।
ਸਾਡੇ ਗੈਸਟ ਅੰਬ ਤੋੜਨ ਚੱਲੇ ਆ ਸਾਡੇ। ਪਿਛਲੀ ਵਾਰ ਲੱਗ ਗਏ ਸੀ, ਪੰਜ ਛੇ ਅੰਬ ਲੱਗੇ ਸੀ, ਇਸ ਵਾਰ ਨਹੀਂ, ਇਸ ਵਾਰ ਨਹੀਂ।
ਐਤਕੀ ਤਾਂ ਨਹੀਂ ਲੱਗਦੇ ਮਾਮੀ ਕੋਈ ਵੀ। ਹਾਂ, ਸੁੱਕਿਆ ਪਿਆ ਪੱਤਾ।
ਹਾਂ, ਪਤਾ ਨਹੀਂ ਕੀ ਹੋ ਗਿਆ। ਨਹੀਂ, ਇਧਰੋਂ ਹਰੇ ਤਾਂ ਨਿਕਲੇ ਹੁਣ।
ਆ ਵੀ ਹੁਣ ਨਵਾਂ ਫੁੱਟਦਾ ਨਾ।
ਹੂੰ।
ਆ ਸਾਰਾ ਨਵਾਂ ਫੁੱਟਿਆ ਪਿਆ।
ਆਹ ਬੂਟਾ ਬਹੁਤ ਸੋਹਣਾ ਜਿਹਦੇ ਆ ਫੁੱਲ ਨਹੀਂ ਲੱਗੇ, ਬੜੇ ਸੋਹਣੇ ਫੁੱਲ ਆ ਇਹਦੇ।
ਆਹ ਕਾਹਦਾ?
ਇਹ ਉਹਦਾ ਹੈ ਹਿਬਿਸਕਸ ਦਾ, ਜਿਹਨੂੰ ਪਿੰਕ ਜਿਹੇ ਨਹੀਂ ਲੱਗਦੇ ਫੁੱਲ, ਉੱਪਰ ਡੰਡੀ ਜਿਹੀ ਨਿਕਲੀ ਹੁੰਦੀ ਆ, ਇਹਨੂੰ ਬਹੁਤ ਸੋਹਣੇ ਫੁੱਲ ਲੱਗਦੇ ਆ ਇਹਨੂੰ।
ਅੱਛਾ। ਆ ਕਿੰਨੂ ਦਾ ਹੈ?
ਇਹ ਕਿੰਨੂਆਂ ਦਾ।
ਕਿੰਨੂ ਤਾਂ ਲੱਗੇ ਪਏ ਆ। ਲਓ ਜੀ, ਆਹ ਮਹਿਮਾਨ ਸੀਗੇ, ਮੈਨੂੰ ਲੱਗਦਾ ਅੰਦਾਜ਼ੇ ਲੱਗ ਗਏ ਹੋਣੇ ਹੁਣ ਤੱਕ ਤਾਂ।
ਸੁੱਤੇ ਪਏ ਉੱਠੇ ਆ।
ਸੁੱਤੇ ਪਏ ਉੱਠੇ ਮਹਿਮਾਨ, ਹੁਣ ਚਾਹ ਪਿਆ ਕੇ ਬਾਹਰ ਲਿਆਂਦੇ ਆ।
ਸੁੱਤੇ ਪਏ ਉੱਠੇ ਆ, ਰੈਸਟ ਕਰਨ ਆਏ ਆ।
ਹੈਂ?
ਰੈਸਟ ਕਰਨ ਆਏ ਆ।
ਚਾਹ ਪਿਆ ਕੇ ਬਾਹਰ ਲਿਆਂਦੇ ਆ, ਸਾਹ ਲੈਣ ਆਏ, ਸਾਹ ਲੈਣ ਆਏ ਆ। ਪਛਾਣਦੇ ਹੋਵੋਗੇ ਤੁਸੀਂ ਸਾਰੇ ਇਹਨਾਂ ਨੂੰ ਮੈਨੂੰ ਲੱਗਦਾ। ਦੱਸ ਦਿਓ ਵੀ ਕੌਣ ਹੋ ਤੁਸੀਂ?
ਜਾਣਦੀ ਆ।
ਜਾਣਦੇ? ਸਾਰੀਆਂ ਭੈਣਾਂ ਨੀ ਜਾਣਦੀਆਂ, ਨਵੀਆਂ ਜੁੜ ਗਈਆਂ ਉਹ ਨਹੀਂ ਜਾਣਦੀਆਂ।
ਸਾਰੇ ਨਹੀਂ ਜਾਣ।
ਮੈਨੂੰ ਤਾਂ ਪਤਾ ਹੀ ਆ ਵੀ ਦੇਸ਼ ਦੀ ਭੂਆ ਹੀ ਆ।
ਇਹ ਦੇਸ਼ ਦੀ ਭੂਆ ਤੇ ਇਹ ਦੇਸ਼ ਦੀ ਭੂਆ ਦੀ ਕੁੜੀ ਹੈ।
ਹਾਂ ਹਾਂ।
ਠੀਕ ਹੈ,
ਦੁੱਧ।
ਸਹੀ ਗੱਲ ਹੈ। ਦੁੱਧ ਉਬਲਣ ਦਾ ਦੁੱਖ ਘੱਟ ਹੁੰਦਾ, ਸਫਾਈ ਕਰਨ ਦਾ ਦੁੱਖ ਜ਼ਿਆਦਾ ਹੁੰਦਾ।
ਖਲਾਰਾ ਹੀ ਬਾਹਲਾ।
ਜੇ ਦੁੱਧ ਉਬਲ ਜੇ ਸਾਰਾ ਕੁਝ ਨਾਸ ਵੱਜ ਜਾਂਦਾ। ਇਹਨੂੰ ਮੈਨੂੰ ਐ ਨਹੀਂ ਲੱਗ ਰਿਹਾ ਵੀ ਇਹਨੂੰ ਉਬਾਲਾ ਆਇਆ, ਉੱਪਰ ਨੂੰ ਤਾਂ ਆਇਆ ਹੀ ਨਹੀਂ ਦੁੱਧ, ਉੱਥੇ ਹੀ ਖੜਾ।
ਹੁਣ ਥੱਲੇ ਨੂੰ ਰੁੜਿਆ ਹੁੰਦਾ ਦੀਦੀ। ਨਹੀਂ ਹਾਂ, ਇਹ ਥੱਲੇ ਹੀ ਉਹ ਕਰਤਾ ਸੀ ਮੈਂ ਦਵਾ ਦਵ ਨਿਕਲਣ ਲੱਗਿਆ ਸੀ।
ਨਹੀਂ ਨਹੀਂ, ਮਾੜਾ ਜਿਹਾ ਚਲਾ ਬਈ, ਹਜੇ ਉਬਾਲਾ ਤਾਂ ਆਉਣ ਦੇ। ਆਏ ਉੱਥੇ ਹੀ ਸੀ, ਮਾੜਾ ਜਿਹਾ ਉਬਾਲਾ ਹੀ ਲੱਗਿਆ ਜੇ, ਆਉਣ ਦੇ ਤਾਂ ਸਹੀ, ਉਬਾਲਾ ਤਾਂ ਆ ਜਾਣ ਦੇ।
ਆ
ਲਓ ਜੀ, ਮੈਨੂੰ ਲੱਗਦਾ ਸਾਰੀਆਂ ਭੈਣਾਂ ਦੀ ਇਹ ਪ੍ਰੋਬਲਮ ਹੋਊਗੀ ਕਿ ਦੁੱਧ ਉਬਲਣ ਦਾ ਅਫਸੋਸ ਘੱਟ ਹੁੰਦਾ ਤੇ ਜਿਹੜਾ ਗਾਹ ਪੈਂਦਾ ਇੱਥੇ, ਗੈਸ ਦਾ ਚੁੱਲ੍ਹਾ ਖਰਾਬ ਹੁੰਦਾ, ਸਫਾਈ ਕਰਨੀ ਪੈਂਦੀ ਆ, ਉਹ ਸਭ ਤੋਂ ਵੱਧ ਔਖਾ ਹੁੰਦਾ। ਤੇ ਲਓ ਜੀ, ਆਲੂਆਂ ਵਾਲੇ ਅੱਜ ਪਰੌਂਠੇ ਬਣ ਰਹੇ ਨੇ ਆਪਣੇ, ਕਿਉਂਕਿ ਆਪਣੇ ਭੈਣ ਜੀ ਹੁਣੀ ਆਏ ਹੋਏ ਨੇ, ਹਨਾ। ਤੇ ਇੱਧਰ ਬਣਾ ਰੱਖੀ ਆ ਆਪਾਂ ਪਿਆਜ਼ ਟਮਾਟਰ ਦੀ ਚਟਨੀ ਲਾਲ ਲਾਲ, ਤੇ ਮੱਖਣ ਪਿਆ ਆਪਣਾ ਕੌਲੀ ਦੇ ਵਿੱਚ ਪਾਇਆ। ਮੈਂ ਫੁੱਲ ਤਿਆਰੀ 'ਚ ਖੜੀ ਆ, ਬਸ ਪਰੌਂਠਿਆਂ ਦੀ ਵੇਟ ਕਰਦੀ ਆ ਤੇ ਆਪਾਂ ਭੈਣ ਜੀ ਉਹਨਾਂ ਨੂੰ ਰੋਟੀ ਖਵਾਉਣੇ ਆ। ਇਸ ਤੋਂ ਪਹਿਲਾਂ ਆਪਾਂ ਉਹਨਾਂ ਨੂੰ, ਇੱਕ ਤਾਂ ਉਹ ਉੱਠੇ ਲੇਟ, 8 ਵਜੇ ਉੱਠੇ, ਚਾਹ ਪੀਤੀ 8 ਵਜੇ ਉਹਨਾਂ ਨੇ, ਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਮੈਂ ਖਰਬੂਜੇ ਕੱਟ ਕੇ ਦਿੱਤੇ, ਫਿਰ ਉਹਨਾਂ ਨੇ ਉਹ ਖਾਧੇ। ਤੇ ਹੁਣ ਆਪਾਂ ਬਣਾਉਣੇ ਆ ਫੁਲਕਾ। ਹੁਣ ਹੋ ਗਏ ਮੈਨੂੰ ਲੱਗਦਾ 9:45 ਦਾ ਟਾਈਮ, ਤੇ ਬ੍ਰੇਕਫਾਸਟ ਹੋ ਰਿਹਾ ਹੁਣ 9:45 ਦਾ। ਲਓ ਜੀ, ਸ਼ੁਰੂ ਕਰਦੇ ਹਾਂ ਫਿਰ ਆਪਾਂ ਪਰੌਂਠਿਆਂ ਦਾ ਕੰਮ। ਚੰਗੀ ਤਰ੍ਹਾਂ ਹੱਥ ਧੋ ਲਾ ਬਈ, ਦਹੀਂ ਪਾ ਲਾ ਮੈਂ, ਹਨਾ। ਪਹਿਲਾਂ ਦੁੱਧ ਨਾ ਪਾਸੇ ਕਰਾਂ, ਇੱਥੇ ਕਰਕੇ ਦੁੱਧ ਪਾਸੇ ਕਰੀਏ ਦਹੀਂ ਕੋਲੋਂ। ਸੰਦੀਪ, ਉਥੇ ਤੋਤੇ ਨਹੀਂ ਹੈ, ਉਥੇ ਗਟਾਰਾਂ ਹੈ।
ਮੈਂ ਤਾਂ ਤੂੰ ਚੂ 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 ਕਰਦੀ ਸੀ।
ਨਹੀਂ ਨਹੀਂ, ਗਟਾਰਾਂ ਲੱਗਦੀਆਂ ਨੇ ਮੈਨੂੰ, ਕਿਉਂਕਿ ਇੱਥੇ ਬਾਹਰ ਵੀ ਗਟਾਰਾਂ ਬਹੁਤ ਬੈਠੀਆਂ ਹੁੰਦੀਆਂ, ਗਟਾਰਾਂ ਹੋਣਗੀਆਂ, ਪਤਾ ਜਿਹਾ ਨਹੀਂ ਲੱਗਦਾ।
ਚੱਲ ਕੁਛ ਵੀ ਹੋਇਆ, ਮੇਰੇ ਕੋਲੇ ਤਾਂ ਰੌਲਾ ਪਈ ਜਾਂਦਾ। ਰੌਣਕ ਜੀ ਲੱਗੀ ਜਾਂਦੀ ਫਿਰ ਮੈਂ ਐਡੇ ਘਰ ਕੱਲੀ ਰਹਿ ਹਨਾ ਦੀਦੀ, ਐਡੇ ਘਰ ਚ ਕੱਲੀ ਰਹਿ ਜਾਂਦੀ, ਰੌਲਾ ਪਾਈ ਜਾਂਦੀ।
ਚਾਹੇ ਤੋਤੇ ਹੈ ਚਾਹੇ ਗਟਾਰਾਂ ਹੈ, ਰੌਣਕ ਪੂਰੀ ਹੈ। ਹੋਰ ਰੌਣਕ ਪੂਰੀ ਹੈ ਜੀ ਬਈ।
ਕਰਨਾ ਤਾਂ ਇਹਨਾਂ ਨੇ ਕੀ, ਰੌਲਾ ਹੀ ਪਾ ਦੇਣਾ ਹੀ ਫਿਰ।
ਹਾਂ, ਤੇ ਰੌਣਕ ਜੀ ਲੱਗੀ ਰਹਿੰਦੀ ਹੈ ਨਾ ਇਹਨਾਂ ਦੇ ਰੌਲਾ ਪਾਉਣ ਨਾਲ ਹੀ।
ਐਂ ਜੀ ਲੱਗਦਾ ਵੀ ਘਰੇ ਆਸਰਾ ਫਿਰਦਾ ਕੋਈ।
ਦਹੀਂ ਹੈਗੀ ਆਪਣੀ ਗਾੜੀ, ਦੁੱਧ ਪਾ ਲਈਏ ਥੋੜਾ ਜਿਹਾ ਨਾ।
ਦੋ ਫੁਲਕੇ ਬਚੇ ਹੋਏ।
ਇੱਕ ਮੈਨੂੰ ਬੂੰਦੀ ਵੀ ਕੱਢ ਕੇ ਫੜਾ ਦੇ।
ਭਾਂਡੇ ਤਾਂ ਰੱਖੇ ਨੀ ਮੰਮੀ ਦੀ।
ਬਸ ਮੈਂ ਭਾਂਡਿਆਂ 'ਚ ਪਾ ਕੇ ਕੌਲੀਆਂ 'ਚ ਲੈ ਜਾਣੀ ਦਹੀਂ।
ਪਹਿਲਾਂ ਭਾਂਡੇ ਕਰਨੇ ਨਹੀਂ ਆਉਂਦੇ ਸੀ, ਮੈਂ ਹੁਣ ਮੜ ਕੇ ਕੰਮ ਆਉਣ।
ਵੱਡਾ ਚਮਚ ਹੋਣਾ
ਇੱਕ ਮੈਂ ਲਾ ਲਿਆ ਸੀ।
ਹੈਗਾ।
ਤੇ ਪਿੰਡ ਜਾਣ ਨੂੰ ਜਮਾਂ ਨੀ ਜੀ ਕਰਦਾ ਹੁੰਦਾ, ਇੱਕ ਅੱਧੀ ਰਾਤ ਮਸਾਂ ਹੀ ਲੰਘਦੀ।
ਅੱਛਾ, ਤੂੰ ਛੇਤੀ ਜਾ ਆਉਣੀ ਆ।
ਛੇਤੀ ਨਹੀਂ ਦੀਦੀ।
ਹੂੰ।
ਉਹੀ ਮੇਰਾ ਉੱਥੇ ਜਾ ਕੇ ਮਨ ਜੀ ਨਹੀਂ, ਮਿੱਟੀ ਜੀ ਮਿੱਟੀ ਜੀ।
ਤੁਹਾਡੇ ਘਰ ਮਿੱਟੀ ਹੈ ਨਹੀਂ?
ਮਿੱਟੀ ਸਾਡੇ ਘਰੇ ਤਾਂ ਫਰਸ਼ ਲੱਗੀ ਹੋਈ ਹੈ।
ਤੇ ਉਹਨਾਂ ਦੇ ਨਹੀਂ ਲੱਗੀ?
ਉਹਨਾਂ ਦੇ ਨੀ ਲੱਗੀ।
ਅੱਛਾ।
ਉਹ ਨਹੀਂ, ਮੈਨੂੰ ਕਿਰਚ ਕਿਰਚ ਜੀ ਹੁੰਦੀ, ਚੰਗੀ ਜੀ ਨਹੀਂ ਲੱਗਦਾ ਮੇਰਾ ਉੱਥੇ।
ਅੱਛਾ, ਤੂੰ ਪਹਿਲਾਂ ਤਾਂ ਜਾਂਦੀ ਸੀ।
ਜਾਪੇ ਮੇਰੇ ਉੱਥੇ ਹੀ ਹੋਏ ਤਿੰਨੇ, ਬਸ ਉਦੋਂ ਰਹਿ ਗਈ, ਬਸ ਉਦੋਂ ਬਾਅਦ ਨੀ।
ਹੁਣ ਘੱਟ ਜਾਂਦੀ ਆ ਥੋੜਾ ਜਿਹਾ। ਲਓ ਵੀ, ਲੈ ਕੇ ਚੱਲਦੇ ਆ। ਤੇ ਆਪਾਂ ਨਾ ਬੂੰਦੀ ਆ ਜਿਹੜੀ, ਉਹ ਮੈਂ ਉੱਪਰ ਦੀ ਪਾਉਣੀ ਹੁੰਦੀ ਆ, ਕਰੰਚੀ ਕਰੰਚੀ ਲੱਗਦੀ ਹੈ ਦਹੀਂ ਦੇ ਉੱਪਰ ਦੀ। ਫਿਰ ਮੈਂ ਸੁੱਕੀ ਬੂੰਦੀ ਪਾਉਣੀ ਆ। ਕਈ ਵਾਰੀ ਭੈਣਾਂ ਭਿਉਂ ਕੇ ਰੱਖ ਦਿੰਦੀਆਂ ਨੇ ਨਾ, ਅੱਗੇ ਰੱਖਦੇ ਹੁੰਦੇ ਸੀ, ਮੈਨੂੰ ਲੱਗਦਾ ਸ਼ਾਇਦ ਹੁਣ ਤਾਂ ਸਾਰੇ ਇਦਾਂ ਹੀ ਕਰਦੇ ਹੋਣ। ਤੇ ਇਹ ਬਹੁਤ ਵਧੀਆ ਲੱਗਦੀ ਹੈ ਜਦੋਂ ਕਰੰਚੀ ਜਿਹੀ ਆਉਂਦੀ ਹੈ ਨਾ। ਮਸਾਲਾ ਹੈ, ਬੂੰਦੀ ਹੈ। ਲਓ ਜੀ, ਮੈਂ ਫੜਾਇਆ ਮੈਂ ਫਿਰ ਇੱਕ ਥਾਲ ਆ, ਇੱਕ ਥਾਲ ਹੋਰ ਸੀਗਾ ਮੈਨੂੰ ਲੱਗਦਾ ਮੈਂ ਕੱਢਿਆ ਪਿਆ। ਬਣਾ ਦੇ।
ਉਹ ਛੱਡ ਗਈ।
ਹੂੰ।
ਇੱਕ ਕਿਰਚ ਕਿਰਚ ਜੀ ਕੀ
ਹੈ ਕਰ ਲਈ
ਮੈਂ ਜਦੋਂ ਆ ਛੱਡਿਆ ਨਾ, ਵਾਹਵਾ ਟਾਈਮ ਤੇ ਛੱਡਿਆ, ਮੈਂ ਹੋਰ ਹੀ ਗਿਆ ਕਿਰਚ ਕਿਰਚ ਜੀ ਕੁਛ ਮਾਰੀ ਨਾ ਜਾ।
ਹੈ। ਚਲੋ ਵੀ ਬੈਠੋ।
ਬੜੀ ਸੇਵਾ ਹੋ ਗਈ। ਦੋ ਥਾਲ ਚਲੇ ਗਏ ਪਹੁੰਚ ਭੈਣ ਜੀ ਕੋਲ। ਲੈ ਬਣ ਗਿਆ ਇੱਕ, ਦੂਜਾ ਵੀ ਬਣਾ ਦੇ, ਫਿਰ ਇਹ ਵੀ ਲੈ ਕੇ ਜਾਊਂ। ਬਾਹਲੇ ਪਤਲੇ ਨਾ ਕਰ, ਸੱਕ ਨਾ ਬਣਾਈ।
ਭਾਰਾ
ਹਾਂ, ਸੱਕ ਜੇ ਪਰੌਂਠੇ ਨਾ ਆਲੂ ਵਾਲੇ ਚੰਗੇ ਨਹੀਂ ਲੱਗਦੇ।
ਆ ਭਾਰਾ ਜਿਹਾ।
ਪਲੇਟ ਲਿਆਵਾਂ? ਲਓ ਜੀ, ਸੰਦੀਪ ਨੇ ਨਾ ਆਲੂ ਆਟੇ ਦੇ ਵਿੱਚ ਹੀ ਗੁੰਨ ਲਏ। ਵੈਸੇ ਇਹ ਵੀ ਵਧੀਆ ਬਣਦੇ ਆ, ਪਰ ਮੈਂ ਦੂਜੀ ਤਰ੍ਹਾਂ ਬਣਾਉਣਾ ਚਾਹੁੰਦੀ ਸੀਗੀ। ਇਹਨੇ ਮੈਨੂੰ ਪਤਾ ਨਹੀਂ ਲੱਗਣ ਦਿੱਤਾ ਕਦੋਂ ਗੁੰਨ ਲਏ। ਤੇ ਉਹ ਵਿੱਚ ਜੇ ਗੁੰਨੇ, ਮੈਨੂੰ ਵਿੱਚ ਬਣਾਏ ਹੋਏ ਪਰੌਂਠੇ ਜ਼ਿਆਦਾ ਵਧੀਆ ਲੱਗਦੇ ਆ ਉਹ। ਚੂ ਚੂ ਚੂ। ਦਿਨੇ ਜੇ ਟਿਕ ਜਾਂਦੇ ਮੈਨੂੰ ਲੱਗਦਾ ਹੈ ਨਾ,
ਇਹ ਮੇਰੇ ਨਾਲ ਹੀ ਉੱਠਦੇ, ਜੇ ਮੈਂ 10 ਮਿੰਟ ਬਹਿ ਜਾ ਇਹ ਵੀ ਰੌਲਾ ਪਾਉਂਦੇ।
ਖੜ ਜਾਂਦੇ ਆ।
ਜਦੋਂ ਫਿਰ ਮੈਂ ਕਿਚਨ ਚ ਆ ਗਈ ਤੇ ਉਦੋਂ ਇਹ ਵੀ ਆ ਜਾਂਦੇ ਨਾਲ ਹੀ, ਰੌਲਾ ਜਿਹਾ ਪਾਉਣ ਲੱਗ ਜਾਂਦੇ।
ਦੋਵੇਂ ਰੌਲਾ ਪਾਉਣ ਲੱਗ ਜਾਂਦੇ ਆ।
ਹੁਣ ਇਹਨੂੰ ਪਤਾ ਵੀ ਫਿਰਦੇ ਆ ਕਿਚਨ ਚ ਗਲੀ 'ਚ। ਦੁਪਹਿਰੇ ਤਾਂ ਵਿਚਾਰੇ ਬਹਿ ਜਾਂਦੇ, ਸਾਹ ਲੈ ਲੈਂਦੇ ਥੋੜੀ ਜਿਹੀ।
ਸਾਰਾ ਦਿਨ ਹੰਭ ਜਾਂਦੇ। ਚਲੋ।
ਇਹ ਵੀ ਅਸੀਂ ਬਾਹਰ ਜਾ ਕੇ ਚੀਜ਼ਾਂ ਖਾਈਆਂ ਵੀ ਹੁਣ ਕਰਦੀ ਆ ਥੋੜੀ ਥੋੜੀ।
ਲੋ ਜੀ ਪਰੌਂਠੇ ਖਾਓ ਵੀ ਮਹਿਮਾਨੋ ਪਰੌਂਠੇ, ਫੇਰ ਖਾ ਕੇ ਦੱਸਿਓ ਵੀ ਕੈਸੇ ਬਣੇ ਆ। ਬੀਬੀ, ਤੈਨੂੰ ਵੀ ਲਿਆ ਦਾਂ? ਪਾਈ ਪਈ ਹੈ।
ਖਾ ਕੇ ਅਸੀਂ ਸੌਂ ਜਾਣਾ।
ਸੌਂ ਜਾਓ।
ਆਹੋ।
ਲਿਆ ਵੀ, ਬਣ ਗਿਆ। ਬੀਬੀ ਨੂੰ ਵੀ ਫੜਾਇਆ ਵਾ।
ਨਹੀਂ, ਮੈਂ ਤਾਂ ਖਾ ਲਈ।
ਕੀ?
ਮੈਂ ਤਾਂ ਦਹੀਂ ਲੱਸੀ ਪੀ ਲਈ।
ਅੱਛਾ, ਤਾਂ ਰੋਟੀ ਤਾਂ ਖਾ।
ਮੈਨੂੰ ਤਾਂ ਕੋਈ ਨਹੀਂ, ਦਹੀਂ ਲਿਆ।
ਖਾ ਲਾ, ਖਾਣੀ ਤਾਂ ਹੁਣ ਪਾਤੀ, ਪਰੌਂਠਿਆਂ ਨਾਲ ਚੰਗੀ ਲੱਗੂਗੀ।
ਚੱਲ ਫਿਰ ਮੱਖਣੀ ਨਹੀਂ ਲੈਂਦੀ ਮੈਂ।
ਕਿਆ?
ਹੋਰ ਇੱਕ ਕੁਛ ਖਾਊਂ,
ਮੱਖਣੀ ਬਿਨਾਂ ਗੱਲ ਨਹੀਂ ਬਣਦੀ।
ਇੱਕ ਹੀ ਰੋਟੀ ਖਾਊਂ ਬਸ।
ਲੈ ਫਿਰ ਇੱਕ ਹੀ ਰੋਟੀ ਖਾ।
ਬਸ ਮੇਰੇ ਤੇ ਮੱਖਣੀ।
ਉੱਥੇ ਚਟਨੀ ਤੇ ਮੱਖਣੀ ਲੈ ਲਈ ਉਹਨਾਂ ਤੋਂ।
ਉਹ ਜੁੱਠੀ ਤੇ ਹੱਥ ਲਾ ਦੇਣਗੇ।
ਬੀਬੀ ਤਾਂ ਬੜੀ।
ਲਓ ਜੀ, ਰੋਟੀ ਖਵਾ ਦਈਏ ਆਪਾਂ, ਫੇਰ ਤੁਹਾਨੂੰ ਮਿਲਦੇ ਆ, ਫੇਰ ਗੱਲ ਕਰਦੇ ਆ। ਮੈਂ ਨਹਾ ਤਾਂ ਲਈ ਤੇ ਬਸ ਵਾਲ ਵਾਹੁਣ ਵਾਲੇ ਆ ਆਪਣੇ, ਵਾਲ ਵਾਹ ਕੇ ਆਪਾਂ ਬੀਬੀ ਨੂੰ ਸ਼ਾਪ ਤੇ ਛੱਡ ਆਵਾਂਗੇ ਤੇ ਫਿਰ ਭੈਣ ਜੀ ਉਹਨਾਂ ਕੋਲੇ ਰਹਾਂਗੇ ਆਪਾਂ ਦਿਨੇ। ਤੇ ਮੈਂ ਰੋਟੀ ਖਵਾ ਦਾਂ ਤੇ ਫੇਰ ਮਿਲਦੇ ਆ ਤੁਹਾਨੂੰ, ਠੀਕ ਹੈ ਜੀ।